ਸਰਕਾਰ ਨੂੰ ਇਹ ਪਸੰਦ ਨਹੀਂ ਆਏਗੀ ਤਾਂ ਇਹ ਤੁਹਾਨੂੰ ਪਤਾ ਹੈ ਕਿ ਹੋ ਵੀ ਸਕਦਾ ਕਿ ਇਹ ਜ਼ਰੂਰ ਪਰਚਾ ਕਰਨਗੇ ਵੀ। ਔਰ ਮੈਂ ਕਹਿੰਦੀ ਆ ਇਹ ਮੈਨੂੰ ਪ੍ਰਧਾਨਗੀ ਪ੍ਰਧਾਨਗੀ ਤੋਂ ਵੀ ਉਤਾਰਨਗੇ, ਮੈਨੂੰ ਪ੍ਰਧਾਨਗੀ ਤੋਂ ਵੀ ਉਤਾਰਨਗੇ ਔਰ ਮੈਨੂੰ ਕੋਈ ਫਰਕ ਨਹੀਂ ਪੈਂਦਾ। ਵਰਕਰਾਂ ਦੇ ਲਈ ਖੜੀ ਆ ਔਰ ਖੜੀ ਰਹੂੰਗੀ। ਅੱਜ ਮੈਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜੋ ਕਿ ਇੱਕ ਪਵਿੱਤਰ ਧਾਮ ਹੈ, ਉਸ ਦੇ ਅੱਗੇ ਹੱਥ ਜੋੜ ਕੇ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਮੈਂ ਅੱਜ ਗੁਰਦੁਆਰਾ ਸਾਹਿਬ ਦੀ ਸਹੁੰ ਚੱਕ ਕੇ ਕਹਿੰਦੀ ਹਾਂ, ਅੱਜ ਤੁਸੀਂ ਸਾਰਿਆਂ ਨੇ ਮੇਰੇ ਇਸ ਯੁੱਧ ਦੇ ਵਿੱਚ ਸਾਥ ਦੇ ਰਹੇ ਹੋ। ਇਹ ਯੁੱਧ ਹੀ ਹੈ, ਇਹ ਦਿੱਲੀ ਵਾਲਿਆਂ ਨੂੰ ਭਜਾਉਣ ਦਾ ਯੁੱਧ ਹੈ। ਔਰ ਗੁਰਦੁਆਰਾ ਸਾਹਿਬ ਦੀ ਕਸਮ ਖਾ ਕੇ ਕਹਿੰਦੀ ਹਾਂ, ਮੈਂ ਬੈਠੂੰਗੀ ਨਹੀਂ, ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਹੈ। ਅੱਜ ਪੰਜਾਬ ਪ੍ਰਧਾਨਗੀ ਆ, ਮੇਰੇ ਕੋਲ ਇੱਕ ਕੈਬਨਿਟ ਰੈਂਕ ਹੈ। ਮੈਂ ਜੇ ਚਾਹੁੰਦੀ ਤਾਂ ਮੈਂ ਬੜੇ ਆਰਾਮ ਨਾਲ ਇਸ ਉਹਦੇ ਤੇ ਰਹਿ ਸਕਦੀ ਹਾਂ, ਬੜੇ ਮੈਂ ਉਹਨਾਂ ਦੀ ਚਾਪਲੂਸੀ ਕਰ ਸਕਦੀ ਹਾਂ, ਪਰ ਪੰਜਾਬੀਆਂ ਦਾ ਖੂਨ ਇਹ ਅਲਾਉ ਨਹੀਂ ਕਰਦਾ ਕਿ ਅਸੀਂ ਦਿੱਲੀ ਵਾਲਿਆਂ ਦੀਆਂ ਚਾਪਲੂਸੀਆਂ ਕਰੀਏ, ਉਹਨਾਂ ਦੇ ਅੱਗੇ ਹੱਥ ਜੋੜੀਏ। ਇਹ ਇੱਕ ਕੋਈ ਹੋਰ ਹੀ ਨੇ ਜਿਹੜੇ ਕਰਦੇ ਨੇ। ਮੈਂ ਕਹਿੰਦੀ ਹਾਂ ਅੱਜ ਬਾਨਵੇਂ ਐਮਐਲਏ ਜਿਹੜੇ ਜਿਤਾਏ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਜਿਹੜੇ ਮੰਤਰੀ ਜਿੱਤੇ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਮੇਰੇ ਨਾਲ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਅੰਦਰੋਂ ਖਾਤੇ ਕਿਤੇ ਨਾ ਕਿਤੇ ਦੁਖੀ ਤਾਂ ਸਾਰੇ ਹੀ ਨੇ ਦਿੱਲੀ ਵਾਲਿਆਂ ਦੀ ਨੀਤੀ ਤੋਂ, ਇਸ ਲਈ।
ਮੈਡਮ, ਇੱਕ ਸਪੈਸ਼ਲੀ ਤੌਰ ਤੇ ਮਲਹੋਤਰਾ ਜੀ ਨੇ ਕਿਹਾ ਸੀਗਾ ਕਿ ਸਾਨੂੰ ਕਮਿਟਮੈਂਟ ਹੋਈ ਸੀ ਕਿ ਚੇਅਰਮੈਨੀਆਂ ਦੇਣਗੇ, ਉਹ ਸੱਤ ਸੱਤ ਵਾਰਡ ਦੀਆਂ ਟਿਕਟਾਂ ਦੇਣਗੇ, ਜਿਹੜੀ ਇਹ ਵੀ ਗੱਲ ਹੋਈ ਸੀ ਕਿ ਉਹ ਚੇਅਰਮੈਨ ਦੀ ਨਾਰਾਜ਼ਗੀ ਤਾਂ ਨਹੀਂ ਕਿ ਤੁਹਾਨੂੰ ਅਹੁਦੇ ਨਹੀਂ ਮਿਲੇ ਹੈਗੇ ਤਾਂ ਕਰਕੇ ਨਾਰਾਜ਼ਗੀ ਹੋ ਗਈ, ਕਿਉਂਕਿ ਜਦੋਂ ਕੁਝ ਮਿਲਦਾ ਨਹੀਂ ਮਿਲਦਾ ਤਾਂ ਹੀ ਬਗਾਵਤੀ ਹੋ ਸ਼ੁਰੂ ਹੁੰਦੇ ਨੇ।
ਬਿਲਕੁਲ ਨਹੀਂ, ਬਿਲਕੁਲ।
ਉਹ ਉਹ ਚੀਜ਼ ਜਿਹੜੀ ਹੈ, ਅੱਜ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਉਸ ਤੇ ਮਿੱਟੀ ਪੈ ਗਈ, ਉਹ ਦੱਬ ਗਈ। ਉਹ ਸਿਰਫ ਇਸ ਲਈ ਕਿਹਾ ਸੀ ਕਿ ਇਹ ਜ਼ਬਾਨ ਦੇ ਪੱਕੇ ਨਹੀਂ ਹਨ। ਸਾਡਾ ਮੁੱਖ ਮੁੱਦਾ ਇਹ ਹੈ ਕਿ ਦਿੱਲੀ ਵਾਲਿਆਂ ਨੂੰ ਪੰਜਾਬ ਦੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਔਰ ਪੰਜਾਬ ਦੇ ਜਿਹੜੇ ਵਲੰਟੀਅਰ ਹੈ, ਉਹਨਾਂ ਦੇ ਹੱਕਾਂ ਦੀ ਅਣਗੌਲੀ ਕੀਤੀ ਜਾ ਰਹੀ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਇੱਥੇ ਤੱਕ ਕਿ ਸੰਵਿਧਾਨ ਦੇ ਵਿੱਚ ਜਿਹੜੇ ਉਹਨਾਂ ਦੇ ਹੱਕ ਨੇ, ਆਪਣੇ ਅਹੁਦੇਦਾਰ ਚੁਣਨ ਦੇ ਹੱਕ, ਉਹ ਵੀ ਉਹਨਾਂ ਦੀ ਵੀ ਘਾਣ ਕੀਤਾ ਜਾ ਰਿਹਾ ਹੈਗਾ ਔਰ ਉੱਤੋਂ ਅਹੁਦੇਦਾਰ ਥੋਪੇ ਜਾ ਰਹੇ ਨੇ ਜਿਹੜੇ ਕਿ ਵਲੰਟੀਅਰ ਦੇ ਹੱਕਾਂ ਦੀ ਗੱਲ ਨਹੀਂ ਕਰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਪਾਰਟੀ ਦਾ ਸੰਵਿਧਾਨ ਪੈਰਾ ਚਾਰ ਬੀ, ਇਹ ਤੁਸੀਂ ਪੜ੍ਹ ਸਕਦੇ ਹੋ ਸਾਰੇ, ਪੈਰਾ ਚਾਰ ਬੀ ਕਹਿੰਦਾ ਹੈ ਕਿ ਜ਼ਿਲ੍ਹਾ ਲੈਵਲ ਤੇ ਜਿਹੜੇ ਅਹੁਦੇਦਾਰ ਹੋਣਗੇ, ਉਹਨਾਂ ਨੂੰ ਪਾਰਟੀ ਦੇ ਵਲੰਟੀਅਰ ਚੁਣਨਗੇ। ਜਦ ਕਿ ਤੁਸੀਂ ਦੇਖਿਆ ਕੱਲ ਜਿਹੜੀਆਂ ਲਿਸਟਾਂ ਆਈਆਂ ਹੈਗੀਆਂ, ਉਹਨਾਂ 'ਚ ਕੋਈ ਇਲੈਕਸ਼ਨ ਨਹੀਂ ਹੋਈ, ਸਾਰੇ ਉੱਤੋਂ ਥੋਪੇ ਗਏ ਨੇ। ਜਿਹੜੇ ਉੱਤੋਂ ਥੋਪੇ ਜਾਣਗੇ, ਉੱਤੇ ਵਾਲਿਆਂ ਵੱਲ ਮੂੰਹ ਕਰਨਗੇ, ਵਲੰਟੀਅਰ ਵੱਲ ਮੂੰਹ ਕਿਉਂ ਕਰਨਗੇ? ਸੋ ਸਾਡਾ ਸਾਡੀ ਸਭ ਤੋਂ ਵੱਡੀ ਮੰਗ ਇਹ ਹੈ ਕਿ ਪਾਰਟੀ ਦਾ ਸੰਵਿਧਾਨ ਲਾਗੂ ਕੀਤਾ ਜਾਏ ਤਾਂ ਕਿ ਵਲੰਟੀਅਰ ਦੀ ਆਵਾਜ਼ ਬੁਲੰਦ ਹੋ ਸਕੇ, ਵਲੰਟੀਅਰ ਨੂੰ ਉਹਦਾ ਹੱਕ ਮਿਲ ਸਕੇ।
ਮਲਹੋਤਰਾ ਸਾਹਿਬ, ਸਭ ਤੋਂ ਪਹਿਲਾਂ ਕੇਜਰੀਵਾਲ ਜਿੰਦਾਬਾਦ ਦੇ ਨਾਰੇ ਤੁਸੀਂ ਪਟਿਆਲੇ ਦੇ ਵਿੱਚ ਸ਼ੁਰੂ ਕੀਤੇ ਸੀ, ਅੱਜ ਤੁਸੀਂ ਸੜਕਾਂ ਤੇ ਬੈਠੇ ਹੋ
ਬਿਲਕੁਲ ਲਾਏ ਸੀਗੇ। ਬਿਲਕੁਲ ਲਾਏ ਸੀ। ਚੌਦਾਂ ਸਾਲ ਹੋ ਗਏ ਜੀ, ਚੌਦਾਂ ਸਾਲ ਤੋਂ ਅਸੀਂ ਲਾ ਰਹੇ ਹਾਂ। ਛੇ ਅਪ੍ਰੈਲ ਦੋ ਹਜ਼ਾਰ ਗਿਆਰਾਂ ਤੋਂ ਮੈਂ ਇਸ ਮੂਵਮੈਂਟ ਦੇ ਨਾਲ ਜੁੜਿਆ ਹੋਇਆ, ਇੱਕ ਦਿਨ ਵੀ ਬੇਮੁਖ ਨਹੀਂ ਹੋਇਆ। ਔਰ ਤੁਸੀਂ ਦੇਖੋ ਕਿ ਸਾਡੀ ਕਿੱਥੇ ਅੱਜ ਆਵਾਜ਼ ਹੈ, ਸਾਡੀ ਕੌਣ ਸੁਣਦਾ? ਅਸੀਂ ਜੇ ਮੁੱਖ ਮੰਤਰੀ ਨਾਲ ਗੱਲ ਕਰਨਾ ਚਾਹੀਏ, ਮਿਲਣਾ ਚਾਹੀਏ, ਸਾਨੂੰ ਤਿੰਨ ਤਿੰਨ ਸਾਲ ਹੋ ਜਾਂਦੇ, ਸਾਨੂੰ ਉਹਦੇ ਨਾਲ ਮੀਟਿੰਗ ਨਹੀਂ ਮਿਲਦੀ। ਹੋਰ ਤਾਂ ਕੋਈ ਸੁਣਵਾਈ ਹੋਣ ਦੀ ਗੱਲ, ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਆਮ ਵਲੰਟੀਅਰ ਦੀ ਸੁਣਵਾਈ ਕਿੱਥੋਂ ਹੋਏਗੀ?
ਮੁੱਖ ਮੰਤਰੀ ਵੀ ਤੁਹਾਡੀ ਸੁਣਦੇ ਨਹੀਂ, ਕਿਉਂਕਿ ਮੁੱਖ ਮੰਤਰੀ ਤਾਂ ਤੁਸੀਂ ਆਪ ਸੁਣੇ ਸੀ ਪੰਜਾਬ ਦੇ ਨੇ, ਉਹ ਕਹਿੰਦੇ ਵੀ ਪੰਜਾਬ ਦਾ ਹਿਤੈਸ਼ੀ ਹੈ, ਮੇਰੇ ਮੇਰੇ ਆਪਣਾ ਪਰਿਵਾਰ ਹੈ।
ਬੰਦਕ ਬਣਾ ਲਿਆ ਉਹਨੂੰ ਵੀ, ਉਹਨੂੰ ਵੀ ਬੰਦਕ ਬਣਾ।
ਦੇਖੋ, ਵਲੰਟੀਅਰ ਦੀ ਆਵਾਜ਼ ਕਿਧਰੇ ਨਹੀਂ ਪਹੁੰਚ ਰਹੀ। ਉਹ ਇਸੀ ਕਰਕੇ ਨਹੀਂ ਪਹੁੰਚ ਰਹੀ ਕਿ ਵਲੰਟੀਅਰ ਦਾ ਵੋਟ ਪਾਉਣ ਦਾ, ਪਾਰਟੀ ਦੇ ਅੰਦਰ ਦੀਆਂ ਇਲੈਕਸ਼ਨਾਂ ਵਿੱਚ ਪਾਰਟੀ ਦੇ ਅਹੁਦੇਦਾਰ ਚੁਣਨ ਦਾ ਹੱਕ ਜਿਹੜਾ ਉਹ ਖੋਇਆ ਜਾ ਚੁੱਕਿਆ ਹੈਗਾ, ਉਹ ਖੋਇਆ ਜਾ ਚੁੱਕਿਆ ਹੈਗਾ।
ਅੱਗੇ ਨੀਚੇ ਕਰ ਲਓ, ਅੱਗੇ ਨੀਚੇ ਕਰ ਲਓ ਜੀ।
ਵਲੰਟੀਅਰ ਆਪਣੇ ਨੁਮਾਇੰਦੇ ਉੱਤੇ ਨਹੀਂ ਭੇਜ ਸਕਦੇ, ਜਿਹੜੇ ਉੱਪਰੋਂ ਥੋਪੇ ਜਾਂਦੇ ਨੇ ਉਹ ਉੱਪਰ ਵਾਲਿਆਂ ਵੱਲ ਮੂੰਹ ਕਰਕੇ ਬੈਠੇ ਰਹਿੰਦੇ ਨੇ, ਵਲੰਟੀਅਰ ਦੀ ਨਹੀਂ ਸੁਣਦੇ।
ਮੁੱਖ ਮੰਤਰੀ ਬਾਰੇ ਕੀ ਕਹੋਗੇ ਜੀ?
ਅੱਜ
ਮੁੱਖ ਮੰਤਰੀ ਜੀ ਨੂੰ ਇਸ ਗੱਲ ਤੇ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਪਰਿਵਾਰ ਦੇ ਮੁਖੀਆ ਨੇ। ਜੇ ਪਰਿਵਾਰ ਦਾ ਮੁਖੀਆ ਹੀ ਪਰਿਵਾਰ ਦਾ ਸੰਵਿਧਾਨ ਲਾਗੂ ਕਰਨ ਵੱਲ ਧਿਆਨ ਨਹੀਂ ਦੇਗਾ ਤਾਂ ਫਿਰ ਕੌਣ ਦੇਗਾ? ਸਭ ਤੋਂ ਵੱਡੀ ਜ਼ਿੰਮੇਵਾਰੀ ਸੰਵਿਧਾਨ ਲਾਗੂ ਕਰਨ ਦੀ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਤੇ ਪਾਰਟੀ ਪ੍ਰਧਾਨ ਦੀ ਬਣਦੀ।
ਤੁਸੀਂ ਕਹਿ ਰਹੇ ਹੋ ਦਿੱਲੀ ਵਾਲੇ ਭਜਾਓ, ਕਿਹੜੇ ਦਿੱਲੀ ਵਾਲਿਆਂ ਦੀ ਗੱਲ ਕਰਦੇ ਹੋ ਤੁਸੀਂ?
ਅੱਜ
ਦੇਖੋ ਜੀ, ਤੁਹਾਡੇ ਸਾਹਮਣੇ ਜਿਹੜੀਆਂ ਦੋ ਚੇਅਰਮੈਨੀਆਂ ਦਿੱਤੀਆਂ ਹੈਗੀਆਂ, ਇੱਕ ਤਾਂ ਦੀਪਕ ਚੌਹਾਨ, ਦੂਸਰਾ ਇੱਕ ਲੇਡੀ ਦਾ ਨਾਮ ਨਹੀਂ ਮੈਨੂੰ ਯਾਦ ਆ ਰਿਹਾ, ਰੀਨਾ ਰੀਨਾ ਗੁਪਤਾ, ਜਿਹਨੂੰ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਲਗਾਇਆ।
ਰੀਨਾ ਗੁਪਤਾ।
ਕਿਉਂ ਲਗਾਇਆ ਜੀ? ਕਿਉਂ ਪੰਜਾਬੀ ਜਿਹੜੇ ਆ ਉਹ ਨਲਾਇਕ ਹੈਗੇ ਆ? ਪੰਜਾਬੀ ਆਪਣਾ ਘਰ ਨਹੀਂ ਸੰਭਾਲ ਸਕਦੇ? ਸੋ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀਆਂ ਚੇਅਰਮੈਨੀਆਂ ਮਿਲਣੀਆਂ ਚਾਹੀਦੀਆਂ। ਔਰ ਸਭ ਤੋਂ ਵੱਡੀ ਗੱਲ ਹੈ, ਵਲੰਟੀਅਰ ਦੀ ਆਵਾਜ਼ ਬੁਲੰਦ ਕਰਨ ਲਈ ਵਲੰਟੀਅਰ ਦਾ ਵੋਟ ਦਾ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ, ਅਹੁਦੇਦਾਰ ਉੱਪਰੋਂ ਨਾ ਥੋਪੇ ਜਾਣ। ਆਪਣਾ ਘੱਟੋ ਘੱਟ ਆਮ ਆਦਮੀ ਪਾਰਟੀ ਵਾਲਿਓ ਆਪਣਾ ਸੰਵਿਧਾਨ ਤਾਂ ਲਾਗੂ ਕਰ ਲਓ, ਦੇਸ਼ ਦਾ ਸੰਵਿਧਾਨ ਤਾਂ ਉਸ ਤੋਂ ਬਾਅਦ ਬਾਅਦ ਵਿੱਚ ਲਾਗੂ ਕਰੋ।
ਇੱਕ ਇੱਕ ਤੁਸੀਂ ਮੈਨੂੰ ਹੁਣੇ ਕੁਐਸਚਨ ਕੀਤਾ ਸੀਗਾ ਕਿ ਸਰਕਾਰ ਕਹਿੰਦੇ ਪਰਚਾ ਪਾਏਗੀ। ਆਹ ਦੇਖੋ, ਅੱਜ ਧਰਨੇ ਦੀ ਕਾਲ ਸੀ। ਸਾਡੇ ਵਲੰਟੀਅਰ ਜਿਹੜੇ ਪੰਜਾਬ ਤੋਂ ਤੁਰੇ ਹੋਏ ਨੇ, ਮੈਨੂੰ ਫੋਨ ਆ ਰਹੇ ਨੇ ਕਿ ਅਸੀਂ ਰਸਤਿਆਂ ਦੇ ਵਿੱਚ ਆ। ਆਹ ਪਾਸੋਂ ਰੋਡ ਤੇ ਸਾਡੇ ਬੰਦਿਆਂ ਦੀਆਂ ਟਰਾਲੀਆਂ ਰੋਕੀਆਂ ਗਈਆਂ ਨੇ, ਇਹ ਪੁਲਿਸ ਵੱਲੋਂ ਰੋਕੀਆਂ ਜਾ ਰਹੀਆਂ ਨੇ ਕਿ ਧਰਨੇ ਦੇ ਵਿੱਚ ਪਹੁੰਚ ਨਾ ਸਕਣ ਤੇ ਧਰਨਾ ਕਾਮਯਾਬ ਨਾ ਕਰ ਸਕਣ। ਪੂਰੇ ਪੰਜਾਬ ਇਹ ਤਾਂ ਤੁਹਾਨੂੰ ਪਤਾ ਹੀ ਹੈ, ਹੁਣ ਸਰਕਾਰ ਹੀ ਰੋਕ ਸਕਦੀ ਹੈ। ਮੈਂ ਤਾਂ ਸਰਕਾਰ ਦੇ ਖਿਲਾਫ ਲਾਇਆ, ਕੋਈ ਕਾਂਗਰਸ ਅਕਾਲੀਆਂ ਦੇ ਖਿਲਾਫ ਤਾਂ ਲਾਇਆ ਹੀ ਨਹੀਂ। ਇਹ ਤਾਂ ਸਰਕਾਰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਇਹਦੇ ਖਿਲਾਫ ਹੀ ਲਾਇਆ ਹੈਗਾ, ਉਸ ਉਹੀ ਉਹੀ ਸਰਕਾਰ ਰੋਕ ਰਹੀ ਹੈ।
ਆ ਮਾਈਕ ਲਾ ਲਓ, ਮਾਈਕ ਆ ਲਾ ਲਓ।
ਪਿੱਛੇ ਹੋ ਜਾਓ ਮਾੜਾ ਜਿਹਾ।
ਹਾਂਜੀ।
City and block president.
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਮੀਡੀਆ ਇੱਥੇ ਆਇਆ ਸਾਡੀ ਆਵਾਜ਼ ਨੂੰ ਬੁਲੰਦ ਕਰਨ ਲਈ, ਤੁਹਾਡਾ ਸਭ ਤੋਂ ਜ਼ਿਆਦਾ ਸਵਾਗਤ ਅਸੀਂ ਕਰਦੇ ਹਾਂ, ਕਿਉਂਕਿ ਸਾਡੀ ਆਵਾਜ਼ ਤੁਸੀਂ ਬਣਨਾ, ਕਿਉਂਕਿ ਅੱਜ ਲੋਕਤੰਤਰ ਦੀ ਜਿਹੜੀ ਹੱਤਿਆ ਹੋ ਰਹੀ ਹੈ, ਉਹਦੇ 'ਚ ਕਾਫੀ ਮੀਡੀਆ ਹਾਊਸ ਵੀ ਸਰਕਾਰ ਦੇ ਨਾਲ ਲੱਗੇ ਚੱਲ ਰਹੇ ਹੈ। ਇਹ ਤੁਹਾਡਾ ਬਹੁਤ ਬੜਾ, ਅਸੀਂ ਦੇਣ ਨਹੀਂ ਦੇ ਸਕਦੇ ਜੋ ਤੁਸੀਂ ਸਾਨੂੰ ਕਵਰ ਕਰਨ ਆਏ। ਹੁਣ ਗੱਲ ਰਹੀ ਵੀ ਅੱਜ ਦਾ ਧਰਨਾ ਕਿਉਂ ਲੱਗਿਆ। ਇਹ ਸਾਡੇ ਪੰਜਾਬ ਤੇ ਜਿਵੇਂ ਅਬਦਾਲੀਆਂ ਦਾ, ਦੁਰਾਨੀਆਂ ਨੇ ਕਬਜ਼ਾ ਕੀਤਾ ਸੀ, ਸੇਮ ਦਿੱਲੀ ਵਾਲਿਆਂ ਨੇ ਆ ਕੇ ਅੱਜ ਕਬਜ਼ਾ ਕਰ ਲਿਆ। ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਸੰਵਿਧਾਨ ਨੂੰ ਫਾੜਿਆ ਜਾ ਰਿਹਾ। ਸਾਡਾ ਸੀਐਮ ਹਾਊਸ ਬੰਦਕ ਬਣਾ ਲਿਆ ਇਹਨਾਂ ਨੇ, ਸਾਡੇ ਹਲਕੇ ਬੰਦਕ ਬਣਾ ਲਏ, ਪੈਰਲਲ ਸਰਕਾਰ ਚਲਾ ਰਹੇ। ਵੈਭਵ ਕੁਮਾਰ ਸੈਕਟਰੀਏਟ ਬੈਠ ਕੇ ਹਲਕਿਆਂ 'ਚ ਆਪਣੇ ਬੰਦੇ ਲਾ ਕੇ ਸਾਰਾ ਅਫਸਰਾਂ ਨੂੰ ਕੰਟਰੋਲ ਕਰ ਰਿਹਾ, ਕਿਉਂਕਿ ਟਰਾਂਸਫਰ ਪੋਸਟਿੰਗ ਸਾਰੀ ਵੈਭਵ ਕੁਮਾਰ ਦੇ ਹੱਥ ਹੈਗੀ। ਇਸ ਕਰਕੇ ਸਾਡੇ ਐਮਐਲਏਆਂ ਦੇ, ਸੀਐਮ ਦੇ ਹੱਥ ਛੱਡੇ ਕੱਖ ਨਹੀਂ ਇਹਨਾਂ ਨੇ। ਮਤਲਬ ਇਹਨਾਂ ਨੂੰ ਐ ਲੱਗਦਾ ਹੀ ਆ ਵੀ ਪੰਜਾਬੀ ਮੂਰਖ ਹੈਗੇ। ਅਸੀਂ ਸਰਕਾਰ ਲਿਆਉਣ ਵਾਲੇ ਆ। ਪਹਿਲਾਂ ਚਾਰ ਸੀਟਾਂ ਪੰਜਾਬ ਨੇ ਦਿੱਤੀਆਂ ਸੀ, ਇਹ ਨੀਂਹ ਦੀਆਂ ਉਹ ਇੱਟਾਂ ਜਿਨ੍ਹਾਂ ਤੇ ਬਿਲਡਿੰਗ ਖੜੀ ਹੈ। ਅੱਜ ਇਹੀ ਨੀਂਹ ਦੀਆਂ ਇੱਟਾਂ ਇਹ ਬਿਲਡਿੰਗ ਨੂੰ ਸੁੱਟਣਗੇ ਜੇ ਇਹਨਾਂ ਨਾਲ ਨਾ ਸੁਧਰੇ। ਇਹ ਚਾਰ ਸਾਲ ਤੋਂ ਸੁੱਤੇ ਪਏ ਸੀ, ਇਹ ਨਸ਼ਿਆਂ ਦੇ ਖਿਲਾਫ ਅੱਜ ਆ ਕੇ ਲਾਗੇ ਮਜਮਾ ਲਾਉਣ, ਸਟੇਜਾਂ ਲਾ ਕੇ ਨਸ਼ੇ ਖਤਮ ਹੋਊਗਾ? ਥਾਣਿਆਂ 'ਚ ਥੋੜੇ ਮੁਲਾਜ਼ਮ ਹੈ ਨਹੀਂ। ਸਾਡੇ ਨੂੰ ਪੁੱਛੋ ਤਾਂ ਸਹੀ, ਮੇਰੇ ਕੋਲ ਸਾਰੇ ਡਿਪਾਰਟਮੈਂਟਾਂ ਦਾ ਡਰਾਫਟ ਬਣਿਆ ਪਿਆ ਵੀ ਕਿਵੇਂ ਰੈਵਨਿਊ ਆਉਣਾ। ਨਹੀਂ, ਸਾਨੂੰ ਇੱਕ ਘੰਟੇ ਦਾ ਟਾਈਮ ਨਹੀਂ ਦਿੱਤਾ। ਮੈਂ ਛੇ ਸਾਲ ਡਿਬੇਟ ਕੀਤੀ ਟੀਵੀਆਂ ਤੇ, ਇੱਕ ਘੰਟੇ ਦਾ ਮੈਨੂੰ ਟਾਈਮ ਨਹੀਂ ਦਿੱਤਾ ਸੀਐਮ ਸਾਹਿਬ, ਕਹਿ ਕਹਿ ਕੇ ਹਾਰ ਗਏ। ਹੁਣ ਕਿਹੜਾ ਖੂਹ ਚ ਗਿਰੀ ਅਸੀਂ? ਹੁਣ ਜੇ ਧਰਨੇ ਲਾਉਣੇ, ਸਾਰੇ ਬੰਦਿਆਂ ਨੂੰ ਰੋਕਦੇ। ਇਹ ਲੋਕਤੰਤਰ ਹੈ ਕੀ ਹੈ? ਇਹ ਆਜ਼ਾਦੀ ਹੈ ਨਹੀਂ ਇਹ ਦੇਸ਼ 'ਚ। ਇਸ ਕਰਕੇ ਅਸੀਂ ਹੁਣ ਅੱਜ ਤੋਂ ਸ਼ੁਰੂਆਤ ਹੈ ਇਹ। ਸਾਨੂੰ ਆਸ ਸੀ ਵੀ ਬਹੁਤ ਘੱਟ ਗਿਣਤੀ ਆ, ਪਰ ਜੋ ਰਿਸਪਾਂਸ ਸਾਨੂੰ ਅੱਜ ਮਿਲਿਆ, ਇਹ ਤੋਂ ਬਾਅਦ ਇਹਨਾਂ ਨੂੰ ਟਾਈਮ ਦਿੰਦੇ ਵੀ ਆ ਤਾਂ ਇਹ ਬੰਦੇ ਆਪਣੇ ਵਾਪਸ ਲੈ ਕੇ ਚਲੇ ਜਾਣ। ਪੰਜਾਹ ਬੰਦੇ ਇਹਨਾਂ ਨਾਲ ਵੈਭਵ ਕੁਮਾਰ ਨੂੰ ਦੇਵੇ, ਉਹ ਸਾਰੇ ਹਲਕਿਆਂ 'ਚ ਨਾ ਬਿਠਾਏ ਹੋਏ ਆ। ਹੁਣ ਪੰਜਾਹ ਬੰਦੇ ਹੋਰ ਅਪਾਇੰਟ ਕਰ ਰਹੇ ਆਈਐਸਬੀ ਤੋਂ ਭੇਜਤੀ ਲਿਸਟ, ਜਿਹੜੇ ਦਿੱਲੀ ਸਰਕਾਰ ਤੋਂ ਵਿਹਲੇ ਹੋਏ ਆ। ਮਤਲਬ
ਧਰਨੇ ਦੀ ਰਣਨੀਤੀ ਕੀ ਰਹੇਗੀ?
ਧਰਨੇ ਦੀ ਰਣਨੀਤੀ ਇਹ ਆ ਵੀ ਅੱਜ ਅਸੀਂ ਸੰਕੇਤਿਕ ਧਰਨਾ ਦੇ ਰਹੇ ਸਰਕਾਰ ਨੂੰ ਵਾਰਨਿੰਗ ਦੇਣ ਲਈ ਵੀ ਇਹਨਾਂ ਨੂੰ ਰਿਮੂਵ ਕਰੋ। ਦਿੱਲੀ ਵਾਲੇ ਜਿੰਨੇ ਇੱਥੇ ਬੈਠੇ ਸਾਰਿਆਂ ਨੂੰ ਲੈ ਕੇ ਜਾਓ, ਇੱਕ ਆਬਜ਼ਰਵਰ, ਜਿਵੇਂ ਦੂਜੀ ਪਾਰਟੀਆਂ ਦਾ ਲੱਗਦਾ ਇੱਕ ਆਬਜ਼ਰਵਰ ਰਹੇ ਇੱਥੇ। ਸਾਨੂੰ ਸਲਾਹ ਹੋਊਗੀ, ਤੁਹਾਨੂੰ ਬੁਲਾ ਲਾਂਗੇ ਵੀ ਤੁਹਾਡੀ ਸਲਾਹ ਦੀ ਲੋੜ ਹੈ। ਆਪਣਾ ਸਾਨੂੰ ਸਲਾਹ ਦੀ ਲੋੜ ਨਹੀਂ, ਸਾਡੇ ਉਰੇ ਦੇ ਦਿੱਲੀ ਦੇ ਮਸਲਿਆਂ ਨਾਲੋਂ ਉਰੇ ਦੇ ਮਸਲੇ ਅਲੱਗ ਹੈਗੇ। ਇਸ ਕਰਕੇ ਮ- ਇਹ ਹੈਗਾ ਸਾਡਾ ਪਹਿਲਾ ਕੰਮ ਤਾਂ ਵੀ ਦਿੱਲੀ ਵਾਲੇ ਇੱਥੋਂ ਵਾਪਸ ਜਾਣ। ਦੂਜੀ ਗੱਲ, ਜੇ ਜਿੱਦ ਪਰ ਅੜੇ ਰਹੇ, ਨਾ ਵਾਪਸ ਲੈ ਕੇ, ਅਸੀਂ ਐਮਐਲਏ ਕੋਲ ਵਲੰਟੀਅਰ ਨੂੰ ਭੇਜਾਂਗੇ ਵੀ ਤੁਸੀਂ ਇਹ ਦੱਸੋ ਵੀ ਦਿੱਲੀ ਨਾਲ ਹੈ ਕਿ ਪੰਜਾਬ ਨਾਲ ਹੈ। ਸਾਰੇ ਐਮਐਲਏ ਕੋਲ ਜਾਵਾਂਗੇ।
ਜਿਹੜੇ ਨੇ ਕਿਹਾ ਮੈਂ ਦਿੱਲੀ ਨਾਲ ਹਾਂ, ਉਹਨਾਂ ਦੀਆਂ ਖਟਕੜ ਕਲਾਂ ਵੱਡੀ ਵਲੰਟੀਅਰਾਂ ਦੀ ਮੀਟਿੰਗ ਕਰਕੇ ਉੱਥੇ ਸਾਰੇ ਪੰਜਾਬ ਨੂੰ ਦੱਸਿਆ ਜਾਊਗਾ ਵੀ ਇਹ ਐਮਐਲਏ ਦਿੱਲੀ ਨਾਲ ਖੜਿਆ, ਇਹ ਐਮਐਲਏ ਪੰਜਾਬ ਨਾਲ ਖੜਿਆ, ਠੀਕ ਹੈ ਨਾ? ਅਸੀਂ ਫਿਰ ਉਹਨਾਂ ਤੋਂ ਆਪ ਫੈਸਲਾ ਕਰਾਵਾਂਗੇ। ਜਿਹੜੇ ਪੰਜਾਬ ਨਾਲ ਖੜੇ ਹੋਣਗੇ, ਉਹਨਾਂ ਨੂੰ ਕਹਾਂਗੇ ਵੀ ਐਦਾਂ ਕਰੋ, ਕਿਉਂਕਿ ਵਲੰਟੀਅਰ ਦੀ ਆਵਾਜ਼ ਹੈਗੀ ਇਹ। ਅਸੀਂ ਬਣਾਇਆ ਤੁਹਾਨੂੰ, ਤੁਸੀਂ ਉੱਪਰੋਂ ਨਹੀਂ ਗਿਰੇ ਹੈ, ਸਾਡੇ ਵਿੱਚੇ ਬੈਠਦੇ ਹੁੰਦੇ ਸੀ ਧਰਨਿਆਂ ਤੇ, ਠੀਕ ਹੈ ਨਾ? ਤੇ ਸਭ ਦਾ ਧੰਨਵਾਦ, ਤੁਸੀਂ ਇੱਥੇ ਆਏ।